ਸਾਰੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਬੜਾ ਸੋਹਣਾ ਦਿਨ ਚੜ੍ਹਿਆ, ਸਵੇਰ ਦੀ ਧੁੱਪ ਜਿਹੜੀ ਆ ਉਹ ਦਿਖਾਈ ਦੇ ਰਹੀ ਆ, ਸੂਰਜ ਦਿਖਣਾ ਸ਼ੁਰੂ ਹੋ ਚੁੱਕਿਆ ਵਾ, ਬੜੀ ਸੋਹਣੀ ਧੁੱਪ ਲੱਗੀ ਹੋਈ ਆ। ਆਪਾਂ ਘਰੋਂ ਨਿਕਲ ਚੁੱਕੇ ਹਾਂ ਇੱਕ ਦੋ ਬਾਜ਼ਾਰ ਦੇ ਕੰਮ ਕਰਕੇ, ਹੁਣ ਆਪਾਂ ਜਾ ਰਹੇ ਹਾਂ ਥਾਮਸਨ ਫਾਲ। ਅੱਜ ਆਪਾਂ ਦੇਖਾਂਗੇ ਥਾਮਸਨ ਫਾਲ, ਟੂਰਿਸਟ ਪਲੇਸ ਆ ਦੇਖਣ ਵਾਲੀ, ਦੂਰੋਂ ਦੂਰੋਂ ਲੋਕ ਦੇਖਣ ਵਾਸਤੇ ਆ ਰਹੇ ਆ। ਅਤੇ ਅੱਜ ਆਪਾਂ ਦੇਖਾਂਗੇ ਥਾਮਸਨ ਫਾਲ, ਉੱਥੋਂ ਦਾ ਮਾਹੌਲ, ਉੱਥੋਂ ਦਾ ਸਾਰਾ ਜੋ ਵੀ ਹੈਗਾ ਵਾ। ਅੱਜ ਆਪਾਂ ਇਸ ਲੋਕੇਸ਼ਨ 'ਤੇ ਵਿਜ਼ਿਟ ਕਰ ਰਹੇ ਹਾਂ। ਮਾਸੀ ਜੀ ਹੁਣੇ ਨਾਲ ਨੇ, ਮਾਸੜ ਜੀ ਹੁਣੇ ਨਾਲ ਆ, ਅਤੇ ਮੈਂ ਅਤੇ ਰਮਨ। ਅੱਜ ਆਪਾਂ ਰਲ ਕੇ ਦੇਖਾਂਗੇ ਸਾਰੇ ਜਾਣੇ ਥਾਮਸਨ ਫਾਲ। ਨਕੂਰੂ ਦੀ ਨਵੀਂ ਲੋਕੇਸ਼ਨ 'ਤੇ ਆਪਾਂ ਜਾ ਰਹੇ ਹਾਂ ਅਤੇ ਬਹੁਤ ਵਧੀਆ, ਤਕਰੀਬਨ ਜਿਹੜਾ ਸਫ਼ਰ ਆ ਉਹਦਾ ਆਨੰਦ ਵੱਖਰਾ ਹੀ ਆ ਰਿਹਾ ਵਾ। ਬਹੁਤ ਸੋਹਣਾ ਮੌਸਮ ਬਣਿਆ ਹੋਇਆ ਵਾ, ਧੁੱਪ ਲੱਗੀ ਹੋਈ ਆ ਅਤੇ ਆਸੇ-ਪਾਸੇ ਹਰਿਆਵਲ ਹੀ ਹਰਿਆਵਲ ਦੇਖਣ ਨੂੰ ਮਿਲ ਰਹੀ ਆ। ਹੋਰ ਬਹੁਤ ਕੁਛ ਦੇਖਣ ਨੂੰ ਚੰਗਾ ਲੱਗਦਾ, ਪਰ ਜੇਕਰ ਤੁਸੀਂ ਇਸ ਚੀਜ਼ ਨੂੰ ਕੁਦਰਤ ਦਾ ਆਨੰਦ ਮਾਣਦੇ ਹੋ, ਤੁਸੀਂ ਦੇਖਦੇ ਹੋ, ਤੁਸੀਂ ਜਾਂਦੇ ਹੋਏ ਉਸ ਮਾਹੌਲ ਨੂੰ ਕੈਚ ਕਰ ਰਹੇ ਹੋ, ਅਤੇ ਉਹ ਸਭ ਤੋਂ ਵੱਡੀ ਗੱਲ ਆ ਨੇਚਰ, ਕੁਦਰਤ ਦਾ ਪਸਾਰਾ, ਤੁਸੀਂ ਉਹਦਾ ਆਨੰਦ ਲੈ ਰਹੇ ਹੋ। ਕਿੰਨੇ ਸੋਹਣੇ ਆਸੇ-ਪਾਸੇ ਬੱਦਲ ਛਾਏ ਹੋਏ ਨੇ ਅਤੇ ਨਾਲ ਨਾਲ ਹਰਿਆਵਲ, ਖੇਤੀਬਾੜੀ ਕੀਤੀ ਹੋਈ ਆ ਅਤੇ ਦਰੱਖਤ ਹੀ ਦਰੱਖਤ ਦੇਖਣ ਨੂੰ ਮਿਲ ਰਹੇ ਆ। ਇਹ ਆ ਚਾਹ ਪੱਤੀ ਦੀ ਖੇਤੀ, ਆਸੇ-ਪਾਸੇ ਪਹਾੜੀਆਂ ਦੇ ਅੰਦਰ ਚਾਹ ਦੀ ਖੇਤੀ ਦੇਖਣ ਨੂੰ ਮਿਲੂਗੀ। ਆਪਾਂ ਪਹੁੰਚ ਚੁੱਕੇ ਹਾਂ ਥਾਮਸਨ ਫਾਲ ਦੀ ਲੋਕੇਸ਼ਨ 'ਤੇ। ਇਹ ਜਿਹੜਾ ਰਸਤਾ ਵਾ ਥਾਮਸਨ ਫਾਲ ਨੂੰ ਜਾਂਦਾ ਪਿਆ ਵਾ। ਆਸੇ-ਪਾਸੇ ਆਵਾਜਾਈ ਸ਼ੁਰੂ ਹੋ ਚੁੱਕੀ ਆ ਲੋਕੇਸ਼ਨ 'ਤੇ ਜਾਣ ਵਾਲਿਆਂ ਦੀ, ਅਤੇ ਦੁਕਾਨਾਂ ਲੱਗੀਆਂ ਹੋਈਆਂ ਵਾ ਅਤੇ ਕਾਫੀ ਸੋਹਣਾ ਮਾਹੌਲ ਆ। ਲੋਕ ਦੂਰੋਂ ਦੂਰੋਂ ਦੇਖਣ ਵਾਸਤੇ ਆ ਰਹੇ ਆ। ਕਾਫੀ ਇਕੱਠ ਵੀ ਹੋਊਗਾ, ਰਸ਼ ਵੀ ਹੋਊਗਾ ਲੋਕਾਂ ਦਾ। ਅਤੇ ਇੱਧਰ ਊਠ ਵਗੈਰਾ ਵੀ ਚੱਲ ਰਹੇ ਆ, ਬੱਚਿਆਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਵਾ ਜਿਨ੍ਹਾਂ 'ਤੇ ਬੱਚੇ ਝੂਟੇ ਵਗੈਰਾ ਲੈਂਦੇ ਆ। ਅਤੇ ਇਹ ਸਾਹਮਣੇ ਜਿਹੜਾ ਵਾ ਗੇਟ ਦਿਖਾਈ ਦੇ ਰਿਹਾ, ਇਹ ਆ ਐਂਟਰੀ ਗੇਟ। ਇਹਦੇ ਵਿੱਚ ਦੀ ਤੁਸੀਂ ਲੰਘ ਕੇ ਪਾਰਕਿੰਗ ਕਰੋਗੇ ਅਤੇ ਨਾਲ ਹੀ ਤੁਸੀਂ। ਅਸੀਂ ਆਏ ਹੋਏ ਹਾਂ ਵਾਟਰਫਾਲ ਦੇਖਣ ਦੇ ਵਾਸਤੇ। ਨਕੋਰੂ ਤੋਂ ਚੱਲ ਕੇ ਅਸੀਂ ਸਫ਼ਰ ਕਰਦੇ ਹਾਂ, ਤਕਰੀਬਨ ਕੋਈ ਘੰਟੇ ਕੁ ਦਾ ਸਫ਼ਰ ਸੀਗਾ ਸਾਡਾ। ਅਸੀਂ ਇੱਥੇ ਪਹੁੰਚੇ ਹਾਂ ਹੁਣ ਇਸ ਲੋਕੇਸ਼ਨ ਦੇ ਉੱਪਰ।
ਇਸ ਲੋਕੇਸ਼ਨ ਦਾ ਕੀ ਆਨੰਦ ਆ, ਕੀ ਨਜ਼ਾਰਾ ਵਾ, ਇਹ ਤਾਂ ਮੈਂ ਸਾਂਝਾ ਕਰਾਂਗਾ ਹੀ, ਪਰ ਜਿਹੜਾ ਰਾਸਤੇ ਦਾ ਨਜ਼ਾਰਾ ਵਾ, ਉਹ ਸੱਚੀ ਗੱਲ ਤਾਂ ਇਹ ਆ ਕਿ ਅੱਖਾਂ ਜਿਹੜੀਆਂ ਦੇਖਦੀਆਂ ਵਾ, ਉਹ ਆਪੋ ਆਪਣਾ ਵੱਖਰਾ ਨਜ਼ਾਰਾ ਵਾ। ਅਸੀਂ ਇਸ ਅੱਖਾਂ ਦੇ ਨਾਲ ਇਸ ਕੁਦਰਤ ਨੂੰ ਦੇਖਦੇ ਹਾਂ, ਮਾਣਦੇ ਹਾਂ ਅਤੇ ਫਿਰ ਸਾਨੂੰ ਕੁਛ ਵੱਖਰਾ ਹੀ ਨਜ਼ਾਰਾ ਮਹਿਸੂਸ ਹੁੰਦਾ ਕਿ ਕੁਦਰਤ ਦੇ ਵੱਖੋ ਵੱਖਰੇ ਰੰਗ ਕਿੱਦਾਂ ਦੇ ਆ, ਕਿੰਨੇ ਕੁ ਰੰਗ ਨੇ, ਕਿੰਨੀ ਕੁ ਸੋਹਣੀ ਕੁਦਰਤ ਉਸ ਅਕਾਲ ਪੁਰਖ ਪਰਮਾਤਮਾ ਨੇ ਸਾਜੀ ਹੋਈ ਆ। ਵੱਡੀ ਗੱਲਬਾਤ ਇਹ ਹੈ ਕਿ ਇਸ ਰਸਤੇ ਦੇ ਉੱਪਰ ਚਾਹ ਪੱਤੀ ਦੀ ਖੇਤੀ, ਕੌਫੀ ਦੀ ਖੇਤੀ ਕਾਫੀ ਤਾਦਾਦ ਦੇ ਵਿੱਚ ਕੀਤੀ ਨਜ਼ਰ ਆਈ ਆ। ਆਸੇ-ਪਾਸੇ ਹਰਿਆਵਲ, ਪਹਾੜੀਆਂ ਉੱਚੀਆਂ ਉੱਚੀਆਂ ਅਤੇ ਸ਼ਾਨਦਾਰ ਦ੍ਰਿਸ਼ ਜਿਹੜਾ ਵਾ ਉਹ ਸਜਿਆ ਹੋਇਆ ਨਜ਼ਰ। ਇਹਦੀ ਜਿਹੜੀ ਆ ਇੱਥੋਂ ਦੇ ਪੰਜਾਹ ਕੁ ਰੁਪਏ ਦੀ ਜਿਹੜੀ ਟਿਕਟ ਆ, ਉਹ ਇੱਕ ਪਰਸਨ ਵਨ ਪਰਸਨ ਲੱਗ ਰਹੀ ਆ। ਅਤੇ ਕਮਾਲ ਦੀ ਗੱਲਬਾਤ ਇਹ ਆ ਕਿ ਇੱਥੇ ਇੱਦਾਂ ਵੱਖੋ ਵੱਖਰੀਆਂ ਤਸਵੀਰਾਂ ਬਣੀਆਂ ਹੋਈਆਂ, ਇੱਦਾਂ ਲੋਕ ਸਜੇ ਹੋਏ ਆ। ਪਹਾੜਾਂ ਦੇ ਵਿੱਚੋਂ ਦੀ ਇੱਕ ਵਗਦਾ ਹੋਇਆ ਝਰਨਾ, ਬੜਾ ਖੂਬਸੂਰਤ ਝਰਨਾ, ਬੜਾ ਵੱਖਰਾ ਹੀ ਨਜ਼ਾਰਾ। ਦੂਰੋਂ ਦੂਰੋਂ ਲੋਕ ਇਸ ਝਰਨੇ ਨੂੰ ਦੇਖਣ ਦੇ ਵਾਸਤੇ ਇਸ ਟੂਰਿਸਟ ਪਲੇਸ 'ਤੇ ਪਹੁੰਚ ਰਹੇ ਆ। ਕਮਾਲ ਦਾ ਦ੍ਰਿਸ਼, ਖੂਬਸੂਰਤ ਨਜ਼ਾਰਾ ਵੇਖਣ ਵਾਲਾ। ਇਹ ਛੋਟੇ ਛੋਟੇ ਜਾਨਵਰ ਆ ਕੋਈ, ਇਹ ਬ੍ਰਦਰ ਦਿਖਾ ਰਿਹਾ ਵਾ।
Yeah. Yeah, it's mosquito and flies.
Okay, ਆ
Yeah. No bite, no jump.
ਹੂੰ
Very harmless. It changes color.
ਘੈਂਟ, nice.
Yeah, yeah, yeah.
ਹੂੰ
Uh, you can also hold like this. Like this on the hand.
O
Yeah, bring your hands. That hand. Bring your hand.
ਹੂੰ
Here. Here, on this hand. Yeah.
Jambo, jambo bwana, habari gani?
ਓ
Mzuri sana. Wageni, waka- wageni wakaribishwa Kenya yetu, hakuna Matata, Kenya nchi nzuri, hakuna matata. Nchi ya kupendeza, hakuna matata. Twende nanyi safari, hakuna matata. Mkaone wanyama, hakuna matata. Wanyama wa porini, hakuna matata.
ਬੜਾ ਸੋਹਣਾ ਨਜ਼ਾਰਾ ਵਾ ਦੇਖਣ ਵਾਲਾ। ਇੱਥੇ ਦੇ ਜਿਹੜੇ ਲੋਕ ਆ, ਕਲਚਰ ਨੂੰ ਸਾਂਭ ਕੇ ਰੱਖਿਆ ਹੋਇਆ ਉਹਨਾਂ ਨੇ ਆਪਣਾ। ਇਹ ਇੱਥੋਂ ਦਾ ਪਸੰਦੀਦਾ ਖਾਣਾ ਵਾ। ਜਿਵੇਂ ਆਪਾਂ ਫਾਸਟ ਫੂਡ ਖਾਂਦੇ ਆ ਹਨਾ, ਜਦੋਂ ਟੂਰਿਸਟ ਪਲੇਸ 'ਤੇ ਆਪਾਂ ਵੇਖਦੇ ਹਾਂ ਤੇ ਇੱਦਾਂ ਦੀਆਂ ਚੀਜ਼ਾਂ ਮਿਲਦੀਆਂ ਵਾ। ਇਹ ਚਿਪਸ ਆ, ਜਿਵੇਂ ਆਪਾਂ ਫਿੰਗਰ ਫਰਾਈ ਕਹਿ ਦਿੰਦੇ ਆ। ਅਸੀਂ ਚੱਲਦੇ ਚੱਲਦੇ ਇੱਥੇ ਆਏ ਸੀਗੇ ਰਸਤੇ ਦੇ ਵਿੱਚ, ਤੇ ਉੱਥੇ ਰੇਹੜੀਆਂ ਲੱਗੀਆਂ ਹੋਈਆਂ ਜਿਵੇਂ ਕੁਛ ਖਾਣ ਦੇ ਵਾਸਤੇ, ਫਰੂਟ ਵਗੈਰਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਲੱਗੀਆਂ ਹੁੰਦੀਆਂ ਰੇਹੜੀਆਂ, ਉਸੇ ਤਰ੍ਹਾਂ ਰੇਹੜੀਆਂ ਲੱਗੀਆਂ ਹੋਈਆਂ। ਪਪੀਤੇ ਦੀ ਇੱਕ ਗੱਡੀ ਆ, ਉਹਦੇ ਵਿੱਚ ਪਪੀਤੇ ਦੀ ਸੇਲ ਲਾਈ ਹੋਈ ਹੈ ਇਹਨਾਂ ਨੇ, ਤੇ ਤੁਸੀਂ ਦੇਖ ਸਕਦੇ ਹੋ ਆਪਣੇ ਵੀ ਪੰਜਾਬ ਦੇ ਵਿੱਚ ਰੇਹੜੀਆਂ ਦੇ ਉੱਪਰ ਲੱਗਿਆ ਹੁੰਦਾ, ਪਰ ਲੱਗਿਆ ਬਹੁਤ ਘੱਟ ਹੁੰਦਾ ਵਾ। ਇਹ ਪਪੀਤੇ ਨੂੰ ਪੱਪੇ ਕਹਿੰਦੇ ਆ। ਹੋਰ ਵੀ ਬਹੁਤ ਕੁਛ ਹੈਗਾ ਵਾ। ਤੁਸੀਂ ਇੱਥੇ ਛੱਲੀਆਂ ਵੀ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਛੱਲੀਆਂ ਦੀ ਦੁਕਾਨ। ਇਸ ਤਰ੍ਹਾਂ ਹੀ ਹੋਰ ਵੀ ਤਕਰੀਬਨ ਜਦੋਂ ਚੱਲਦੇ ਚੱਲਦੇ ਆਪਾਂ ਜਾਂਦੇ ਹਾਂ, ਹੋਰ ਵੀ ਕੁਛ ਨਾ ਕੁਛ ਆਪਾਂ ਨੂੰ ਰੇਹੜੀਆਂ ਵਗੈਰਾ ਦੇਖਣ ਨੂੰ ਮਿਲਦੀਆਂ ਪਈਆਂ ਨੇ। ਇਹ ਸਾਡੇ ਨਾਲ ਵੀਰ ਕਾਫੀ ਦਿਨਾਂ ਤੋਂ ਡਰਾਈਵਰ ਸਾਡੇ ਨਾਲ ਹੀ ਰਹਿ ਰਿਹਾ। ਉਹਨਾਂ ਨੂੰ ਮਾਸੀ ਜੀ ਉਹਨਾਂ ਨੇ ਕਿਹਾ ਕਿ ਚੀਜ਼ ਖਰੀਦ ਕੇ ਲੈ ਕੇ ਆਏ, ਫਿਰ ਖਰੀਦ ਰਹੇ ਆ ਇਸ ਟਾਈਮ। ਇੱਥੇ ਇਸ ਤਰ੍ਹਾਂ ਸ਼ਕਰਗੰਦੀ, ਛੱਲੀਆਂ ਸੜਕ ਦੇ ਉੱਪਰ ਭੁੰਨ ਕੇ ਇਹ ਬੀਬੀ ਦਿੰਦੀ ਵੇਚ ਰਹੀ ਆ। ਇਹਨਾਂ ਦਾ ਕਾਰੋਬਾਰ ਆ ਛੱਲੀਆਂ ਤੇ ਸ਼ਕਰਗੰਦੀ ਨੂੰ ਭੁੰਨ ਕੇ ਅੱਗ ਦੇ ਉੱਪਰ ਰਾਹਗੀਰਾਂ ਨੂੰ ਖਵਾਉਣਾ। ਲੈ ਲਈ ਫਿਰ ਛੱਲੀ, ਕਿਵੇਂ ਲੱਗੀ? ਵਧੀਆ ਵਾ। ਆਪਣੇ ਜਿਵੇਂ ਪੰਜਾਬ ਦੇ ਵਿੱਚ ਛੱਲੀਆਂ ਭੁੰਨ ਕੇ ਖਵਾ ਦਿੰਦੇ ਆ, ਉਹ ਮਿੱਠੀ ਨਹੀਂ ਗੀ?
ਉਵੇਂ ਉਵੇਂ ਮਿੱਠੀ ਨਹੀਂ,
ਅੱਛਾ,
ਇਹ ਪੱਕੀਆਂ ਹੋਈਆਂ ਛੱਲੀਆਂ।
ਉਹ ਵਧੀਆ ਵਾ, ਸੈੱਟ ਆ। ਕਿੰਨੇ ਦੀ ਆਈ?
ਟਵੰਟੀ ਕੇਨੀਆਂ ਦੀ ਆਈ ਹੈ, ਕੇਨੀਅਨ ਕਿਹੜੀ ਚੱਲਦੀ ਹੈ currency?
Okay okay
twenty ਦੀ
okay.
ਕੱਲ੍ਹ ਨੂੰ ਨਵੇਂ ਸਫ਼ਰ 'ਤੇ ਨਿਕਲਦੇ ਹਾਂ। ਹੁਣ ਸਾਨੂੰ ਦਿਓ ਇਜਾਜ਼ਤ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਸਫ਼ਰ ਦੇ ਨਾਲ, ਨਵੀਆਂ ਗੱਲਾਂ, ਨਵੇਂ ਰਸਤਿਆਂ ਦੇ ਉੱਪਰ। ਤੇ ਹੁਣ ਸਾਰਿਆਂ ਨੂੰ ਬਾਏ ਬਾਏ, ਗੁੱਡ ਨਾਈਟ, ਸ਼ੁਕਰੀਆ, ਸਤਿ ਸ਼੍ਰੀ ਅਕਾਲ।